ਆ ਮੁਕਤਸਰ ਮੰਡੀ ਦੇ ਵੀਰੇ ਆ ਜਾਨਵਰ ਲੈ ਕੇ ਆਇਆ ਬਾਈ। ਕਿੰਨੇ ਜਾਨਵਰ ਲੈ ਕੇ ਆਏ ਆਪਾਂ?
ਹੈਗੇ ਆ ਵੀਰੇ ਅੱਠ ਨੌ ਜਾਨਵਰ।
ਅੱਠ ਨੌ ਜਾਨਵਰ ਸਾਰੇ ਤਰ੍ਹਾਂ ਦੇ ਆ ਬਾਈ, ਕਿਹੜੇ ਕਿਹੜੇ?
ਨੁਕਰੇ, ਮਾਲਵਾੜੀ ਤੇ ਗੱਡੀ, ਜੰਬੀ ਸਾਰੇ ਹੀ ਆ।
ਠੀਕ ਆ ਬਾਈ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਹੈਗਾ ਬਾਈ ਭਗਤਾ ਭਾਈ ਕਾ।
ਠੀਕ ਆ ਵੀਰੇ, ਤੇ ਬਾਈ ਆਪਣੇ ਕੋਲ ਘਰੇ ਵੀ ਜਾਨਵਰ ਹੁੰਦੇ ਆ?
ਹਾਂ ਵੀਰੇ, ਹੁਣ ਵੀ ਹੈਗੇ ਆ ਘਰੇ ਜਾਨਵਰ, ਹੁਣ ਆਪਾਂ ਅੱਧੇ ਹੀ ਲਿਆਏ ਆ, ਪੰਜ ਛੇ ਜਾਨਵਰ ਘਰੇ ਹੈਗੇ ਆ।
ਠੀਕ ਠੀਕ ਆ ਵੀਰੇ, ਕਿਹੜਾ ਸਟੱਡ ਫਾਰਮ ਆਪਣਾ?
ਮਾਨ ਸਟੱਡ ਫਾਰਮ ਆ ਬਾਈ।
ਠੀਕ ਆ ਵੀਰੇ, ਤੇ ਆਪਣੇ ਕੋਲ ਕੋਈ ਸਟੈਲੀਅਨ ਵੀ ਹੈਗਾ ਵੀਰੇ?
ਹਾਂ ਵੀਰੇ। ਹਾਂ, ਆਪਣੇ ਕੋਲ ਦੋ ਆ ਵੀਰੇ।
ਕਿਹੜਾ ਸਟੈਲੀਅਨ ਆ ਵੀਰੇ ਆਪਣੇ ਕੋਲੇ? ਠੀਕ ਆ ਬਾਈ, ਨਾ ਹੈਗਾ ਕੋਈ?
ਹਾਂ ਵੀਰੇ, ਕਿਰਪਾ।
ਠੀਕ ਆ, ਨੁਕਰੇ ਚ ਹੀ ਆ ਕਿ ਮਾਰਵਾੜੀ ਆ?
ਨੁਕਰੇ ਚ ਵੀਰੇ।
ਦੋਨੇ ਨੁਕਰੇ ਹੀ ਆ?
ਹਾਂ ਵੀਰੇ।
ਠੀਕ ਆ ਵੀਰੇ, ਆਹ ਘੋੜੀ ਹੈਗੀ, ਕੀ ਡਿਟੇਲ ਆ ਵੀਰੇ ਦੀ?
ਹਾਂ ਵੀਰੇ। ਇਹ ਵਛੇਰੀ ਹੈ ਬਾਈ। ਇਹ ਵੀਰੇ ਇਹਦੀ ਆਪਾਂ ਸਾਢੇ ਤਿੰਨ ਲੱਖ ਰੁਪਏ ਪ੍ਰਾਈਸ ਕਰਦੇ ਹਾਂ।
ਠੀਕ ਆ ਬਾਈ, ਕਿਹੜੇ ਘੋੜੇ ਦੀ ਬੱਚੀ ਆ ਇਹ?
ਇਹ ਹੰਸ ਉਹਦੀ ਹੈ ਬੈ- ਹੰਸ ਦੀ।
ਹੰਸ ਦੀ ਬੱਚੀ ਆ।
ਹਾਂ ਹਾਂਜੀ।
ਤੇ ਗੱਭਣਾ ਹੀ ਖਾਲੀ ਆ ਵੀਰੇ?
ਇਹ ਖਾਲੀ ਆਈ ਹਜੇ, ਬੱਚੀ ਆਈ, ਮੀ ਮਲਾਈ ਨਹੀਂ ਹੈ ਜੀ।
ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਹੋਊਗੀ ਆਪਣੀ ਵੀਹ ਕੁ ਮਹੀਨੇ ਦੀ ਜੀ।
ਠੀਕ ਆ ਵੀਰੇ, ਤੇ ਕਿੰਨਾ ਡਿਮਾਂਡ ਕਰਦੇ ਇਹਦੀ?
ਹਾਂ। ਇਹ ਸਾਢੇ ਤਿੰਨ ਜੀ।
ਠੀਕ ਆ ਵੀਰੇ, ਆ ਦੂਜੇ ਨੰਬਰ ਤੇ ਆ ਘੋੜੀ ਹੈ ਕਿ ਬਾਈ?
ਇਹ ਵੀ ਵਛੇਰੀ ਆ ਜੀ।
ਬਸ਼ੇਰੀ ਆ ਵੀਰੇ।
ਹਾਂਜੀ ਹਾਂਜੀ, ਕਾਲੇ ਚੰਮੇ।
ਇਹ ਕੀ ਕਾਲੀ ਚੰਬੀ ਆ? ਠੀਕ ਆ ਵੀਰੇ, ਇਹਦੀ ਕੀ ਡਿਟੇਲ ਆ? ਕਿਹੜੇ ਘੋੜੇ ਦੀ ਆ ਇਹ?
ਇਹ ਚੇਤਕ ਦੀ ਆ ਵੀਰੇ।
ਚੇਤਕ ਦੀ, ਕੱਲਾਂ ਵਾਲੇ ਦੀ।
ਚੇਤਕ, ਹਾਂ ਵੀਰੇ, ਚੇਤਕ ਕਲਾਂ ਦੇ।
ਠੀਕ ਆ ਬਾਈ, ਕਿੰਨੇ ਟਾਈਮ ਦੀ ਆ ਇਹ?
ਇਹ ਹੈਗੀ ਆ ਵੀਰੇ ਪੰਦਰਾਂ ਕੁ ਮਹੀਨੇ ਦੀ ਗਰੰਟੀ।
ਪੰਦਰਾਂ ਮਹੀਨਿਆਂ ਦੀ ਆ ਬਸ਼ੇਰੀ।
ਹਾਂ।
ਠੀਕ ਆ ਵੀਰੇ, ਕਿੰਨਾ ਕੱਦ ਹੋਊ ਇਹਦਾ?
ਇਹਦਾ ਵੀਰੇ ਸਾ ਇਹਦਾ ਹੁਣ ਜਮਾ ਸਹੀ ਬਾਹਠ ਇੰਚ ਆ ਵੀਰੇ।
ਠੀਕ ਆ ਵੀਰੇ, ਤੇ ਖਾਲੀ ਹੈ ਕਿ ਗੱਭਣਾ ਵੀਰੇ?
ਵੀਰੇ ਇਹ ਵੀ ਵਛੇਰੀ ਆ, ਜੇ ਮਲਾਈ ਨਹੀਂ।
ਠੀਕ ਆ ਵੀਰੇ, ਤੇ ਇਹਦਾ ਕੀ ਡਿਮਾਂਡ ਕਰਦੇ ਹੋ?
ਇਹਦਾ ਵੀਰੇ ਆਪਾਂ ਕਰਦੇ ਹਾਂ ਦੋ ਲੱਖ ਰੁਪਏ।
ਦੋ ਲੱਖ ਦੀ ਡਿਮਾਂਡ ਕਰਦੇ ਆ ਬਾਈ। ਆ ਬਾਈ ਬਸ਼ੇਰਾ ਕਿ ਬਸ਼ੇਰੀ?
ਵਛੇਰੀ ਆ ਵੀਰੇ।
ਇਹ ਵੀ ਬਸ਼ੇਰੀ ਆ।
ਹਾਂਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਵੀਰੇ ਇੱਕ ਦਸ।
ਇਹ ਗਾਡੀ ਆ।
ਹਾਂ ਵੀਰੇ।
ਠੀਕ ਆ, ਕਿਹੜੇ ਘੋੜੇ ਦੀ ਆ ਇਹ?
ਇਹ ਸਾਡੇ ਆਪਦੇ ਘੋੜੇ ਦੀ ਆ ਵੀਰੇ।
ਕੀ ਕਿਹੜਾ ਕਿਹੜੇ ਘੋੜਾ?
ਕਿਰ ਕਿਰਪੇ ਦਾ।
ਕਿਰਪਾ ਦੀ।
ਹਾਂ ਹਾਂ।
ਓਕੇ ਵੀਰੇ, ਉਹ ਕਿਹੜੇ ਕਿਹੜੇ ਘੋੜੇ ਦਾ ਬੱਚਾ ਵੀਰੇ ਉਹ?
ਉਹ ਮਿੰਟੋ ਵਾਲਾ ਸਮੁੰਦਰ ਦਾ ਜੀ।
ਸਮੁੰਦਰ ਘੋੜੇ ਦਾ। ਠੀਕ ਆ ਵੀਰੇ, ਤੇ ਕੀ ਕੀ ਡਿਮਾਂਡ ਇਹਦੀ?
ਹਾਂਜੀ। ਇੱਕ ਦਸ ਵੀਰੇ।
ਇੱਕ ਦਸ। ਆ ਬਸ਼ੇਰੀ ਆ ਵੀਰੇ? ਅੱਲਾ।
ਹਾਂ ਹਾਂ ਵੀਰੇ, ਇਹ ਅਰਜਨ ਰੌਲੀ ਵਾਲੇ ਦੀ ਹੈ ਵੀਰੇ।
ਠੀਕ ਆ ਠੀਕ ਆ ਵੀਰੇ, ਤੇ ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਵੀ ਵੀਰੇ ਚਾਰ ਕੁ ਮਹੀਨੇ ਦੀ।
ਠੀਕ ਆ ਵੀਰੇ, ਇਹਦੀ ਕੀ ਡਿਮਾਂਡ ਆ?
ਇਹ ਵੀਰੇ ਇੱਕ ਵੀ।
ਇੱਕ ਵੀ ਡਿਮਾਂਡ ਆ। ਓਕੇ ਵੀਰੇ, ਆਹ ਬਸ਼ੇਰਾ, ਇਹ ਕਿਹੜੇ ਘੋੜੇ ਦਾ?
ਹਾਂਜੀ। ਇਹ ਵੀਰੇ ਆਪਣੇ ਮਹਾਰਾਣੇ ਦਾ।
ਮਹਾਰਾਣਾ ਜਿਹੜਾ ਡੋਡਾ।
ਹਾਂ ਵੀਰੇ।
ਠੀਕ ਆ ਵੀਰੇ, ਤੇ ਇਹ ਕਿੰਨੇ ਟਾਈਮ ਦਾ ਹੋ ਗਿਆ?
ਹਾਂ। ਇਹ ਹੈਗਾ ਵੀਰੇ ਸਾਢੇ ਕੁ ਚਾਰ ਮਹੀਨੇ ਦਾ ਹੋਊਗਾ।
ਠੀਕ ਆ ਬਾਈ, ਫਿਰ ਜਿਹੜੇ ਆ ਸਾਰੇ ਬੱਚੇ ਆਪਣੀ ਹੋਮ ਬਰੀਡਿੰਗ ਜਾਂ ਘਰ ਦੇ ਆ ਤਿਆਰ ਕੀਤੇ?
ਨਹੀਂ ਵੀਰੇ, ਆਪਣੇ ਖਰੀਦੇ ਵੇ ਅੱਧੇ ਤੇ ਅੱਧੇ ਆਪਣੇ ਹੋਊਗੇ, ਜਿਵੇਂ ਉਹ ਵਛੇਰੀ ਆ, ਉਹ ਹੋਮ ਬਰੀਡਡ ਆ।
ਠੀਕ ਆ ਵੀਰੇ, ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਵੀਰੇ ਡੇਢ ਲੱਖ ਰੁਪਈਆ।
ਡੇਢ ਲੱਖ ਡਿਮਾਂਡ ਬਾਈ ਇਹਦੀ ਕਰਦੇ ਆ ਵੀਰੇ। ਦੇਖੀ ਵੀਰੇ, ਆ ਬਾਈ ਬਸ਼ੇਰੀ ਆ, ਕਿਹੜੇ ਘੋੜੇ ਦੀ ਆ ਬਾਈ ਇਹ?
ਹਾਂ ਵੀਰੇ। ਇਹ ਬਹਿਬਲ ਵਾਲਿਆਂ ਦੀ ਵੀਰੇ।
ਹੰਸ ਦੀ ਵੀਰੇ?
ਹਾਂ ਵੀਰੇ।
ਠੀਕ ਆ ਬਾਈ, ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਵੀਰੇ ਆਪਣੀ ਤਿੰਨ ਕੁ ਮਹੀਨਿਆਂ ਦੀ ਆਈ ਹਜੇ।
ਠੀਕ ਆ, ਇਹਦੀ ਮਾਂ ਆਪਣੇ ਕੋਲ ਹੀ ਆ ਵੀਰੇ?
ਹਾਂ ਵੀਰੇ।
ਘਰੇ ਆ ਕਿ ਇੱਥੇ ਹੀ ਲਿਆਂਦੀ?
ਨਹੀਂ ਨਹੀਂ, ਉਹ ਨਾਲ
ਆ ਨਾਲ ਮਾਂ।
ਆਵੇ ਨਾਲ ਲਾ ਕੇ ਖੜੀ।
ਠੀਕ ਆ ਵੀਰੇ, ਠੀਕ ਆ ਬਈ।
ਨਾਲ ਲੱਗ ਗਈ ਆ ਵੀਰੇ ਮਾਂ ਇਹਦੀ।
ਆ ਕਾਲੀ ਚੰਬੀ ਮਾਂ ਗਈ ਵੀਰੇ ਇਹਦੀ।
ਹਾਂ ਹਾਂ ਵੀਰੇ,
ਇਹ ਸਪੋਰਟਲੈਸ ਆ ਬਾਈ ਬੱਚੀ?
ਜਮਾ ਸਪੌਟਲੈਸ ਬਾਈ,
ਜਮਾ ਵੀਰੇ ਬਾਰ ਭਰੀ ਸਾਫ
ਠੀਕ ਆ, ਸਾਫ ਆ ਬਾਲ ਸਾਰੀ ਜਾਨਵਰ ਬਾਲ ਭਰੀ ਹੁੰਦੇ, ਸਾਫ ਆ ਵੀਰੇ?
ਪੂਰੇ ਜਮਾ ਸੈੱਟ ਬਾਈ, ਜਮਾ
A to Z। ਹਾਂ ਵੀਰੇ।
ਠੀਕ ਆ ਵੀਰੇ, ਕੀ ਡਿਮਾਂਡ ਕਰਦੇ ਵੀਰੇ ਇਹਦੀ?
ਵੀਰੇ ਇਹਦੀ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਬਾਈ ਇਹਦੀ ਡਿਮਾਂਡ ਕਰਦੇ ਆ ਵੀਰੇ।
ਮਾਂ ਦਾ ਕੱਦ ਕਿੰਨਾ ਵੀਰੇ ਦੀ? ਆਵੇ ਨਾਲ ਖੜੀ।
ਆਹ ਖੜੀ ਤੇਰੇ ਕੋਲੇ।
ਆ ਮਾਂ ਆ ਗਈ ਬਾਈ।
ਇਕਾਹਠ ਕੁ ਇੰਚ ਆ ਵੀਰੇ।
ਹੈ।
ਸੱਠ ਇਕਾਹਠ ਬਸ ਇੱਥੇ।
ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਵੀਰੇ ਤਿੰਨ ਸੂਏ ਸੂਪੀ, ਤਿੰਨੇ ਸੂਏ ਨੁਕਰੇ ਬੱਚੇ ਨੇ ਦਿੱਤੀਆਂ ਇਹਨੇ।
ਠੀਕ ਆ ਬਾਈ, ਠੀਕ ਆ ਬਾਈ। ਹੁਣ ਇਹ ਮੀਟਿੰਗ ਕਰਾਈ ਹੋਈ ਆ ਕਿ ਖਾਲੀ ਆ ਬਾਈ?
ਨਹੀਂ ਵੀਰੇ।
ਖਾਲੀ ਆ।
ਹਾਂ ਵੀਰੇ, ਖਾਲੀ ਆ, ਮੀਟ ਕਰਾਈ ਨਹੀਂ ਆਪਾਂ, ਹੀਟ ਕੱਢੀ ਸੀ, ਮੀਟ ਕਰਾਈ ਨਹੀਂ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਇਹਦੀ ਕੀ ਡਿਮਾਂਡ ਆ?
ਇਹਦੀ ਵੀਰੇ ਡੇਢ ਲੱਖ ਰੁਪਏ।
ਡੇਢ ਲੱਖ ਬਾਈ ਇਹਦੀ ਡਿਮਾਂਡ ਕਰਦੇ ਆ ਵੀਰੇ।
ਹਾਂ
ਤੇ ਸਹੀ ਸਹੀ ਬਾਈ, ਬਾਕੀ ਦੇ ਮੌਕੇ ਤੇ ਕਰ ਦੋਗੇ ਮਾਨਤਾਨ?
ਹਾਂ ਵੀਰੇ, ਕਰ ਦਾਂਗੇ। ਇਹ ਬਸ਼ੇਰੀ ਦੇ ਕਰਕੇ ਕਰਦਾ ਥੋੜੇ ਜੀ, ਤਾਂ ਐਂ ਜੇ ਕਰਦੀ ਆ।
ਬਾਕੀ ਬਾਈ ਠੀਕ ਠੀਕ ਆ ਬਾਈ। ਬਹੁਤ ਚੰਗੀ ਬਾਈ ਘੋੜੀ ਹੈਗੀ ਇਹ ਬਾਈ।
ਇਹ ਤਾਂ ਕਰਕੇ ਕਰਦੀ ਆ ਉਹ ਬਸ਼ੇਰੀ ਦੇ ਕਰ।
ਤੀਜੇ ਸੂਈ ਸੂਈ ਆ?
ਹਾਂ ਵੀਰੇ।
ਠੀਕ ਆ ਬਾਈ। ਆਹਾ ਵੀਰੇ
ਇਹ ਵੀਰੇ ਰਣੀ ਵਾਲੇ ਦਿਲਬਾਗ ਦਾ ਬਸ਼ੇਰਾ ਜੀ।
ਬਸ਼ੇਰਾ ਵੀਰੇ? ਠੀਕ ਆ, ਇਹ ਕਿੰਨੇ ਟਾਈਮ ਦਾ ਬਾਈ?
ਇਹਦੀ ਆਪਾਂ ਜਿਸ ਨੇ ਘਰੇ ਪਾਲਣ ਨੂੰ ਲੈਣਾ ਹੋਵੇ, ਆਪਾਂ ਇਹਦੀ ਡੀਐਨਏ ਦੀ ਵੀ ਗਾਰੰਟੀ ਲੈ ਸਕਦੇ ਹਾਂ ਇਹ ਬਸ਼ੇਰੇ ਦੀ।
ਠੀਕ ਆ ਬਾਈ। ਬਾਈ ਕਹਿੰਦਾ ਵੀਰੇ ਡੀਐਨਏ ਦੀ ਗਾਰੰਟੀ ਆ, ਫੁੱਲ ਗਾਰੰਟੀ ਆ। ਕਿਹੜੇ ਘੋੜੇ ਦਾ ਬਾਈ ਇਹ?
ਰਣੀ ਵਾਲੇ ਦਿਲਬਾਗ ਦਾ ਵੀਰੇ।
ਰਣੀ ਵਾਲੇ ਦਿਲਬਾਗ ਘੋੜੇ ਦਾ ਬੱਚਾ। ਕਿੰਨੇ ਟਾਈਮ ਦਾ ਹੋਗਾ ਬਾਈ ਇਹ?
ਇਹ ਵੀਰੇ ਇਹ ਦੋ ਦੰਦ ਆ।
ਦੋ ਦੰਦ ਹਜੇ ਬਸ਼ੇਰਾ ਹੀ ਆ ਵੀਰੇ।
ਹਾਂ ਹਾਂ ਵੀਰੇ।
ਕੱਦ ਬਹੁਤ ਕਰੂ। ਕਿੰਨਾ ਕੱਦ ਆ ਬਾਈ ਇਹਦਾ ਹੋ ਗਿਆ?
ਹੁਣ ਵੀਰੇ ਬਾਹਠ ਇੰਚ ਆ ਹਜੇ।
ਬਾਹਠ ਇੰਚ ਬਾਈ ਕਹਿੰਦਾ ਫੱਟੀ ਵਾਲਾ ਕੱਦ ਆ ਵੀਰੇ।
ਹਾਂ
ਬਾਕੀ ਹਜੇ ਚੌਂਹਠ ਪੈਂਹਠ ਇੰਚ ਤੇ ਬਾਈ ਘੋੜਾ ਜਾਊਗਾ।
ਹਾਂ ਵੀਰੇ।
ਠੀਕ ਆ ਬਾਈ। ਇਹ ਮੀਟਿੰਗ ਕਿੰਨੇ ਟਾਈਮ ਦਾ ਘੋੜਾ ਕਰਨ ਲੱਗ ਜਾਂਦਾ, ਕਿੰਨੇ ਟਾਈਮ ਦਾ?
ਮੀਟਿੰਗ ਤੇ ਵੀਰੇ ਅਸੀਂ ਦੋਵਾਂ ਦੇ ਛੱਡਤਾ ਹੁਣ ਅਸੀਂ।
ਠੀਕ ਆ ਬਾਈ।
ਹਾਂ
ਚਾਰ ਘੋੜੀਆਂ ਤੇ ਬਾਈ ਕਹਿੰਦਾ ਛੱਡਤਾ, ਦੋ ਚੈੱਕ ਪਾਸ ਆ ਬਾਈ, ਦੋ ਹਜੇ ਚੈੱਕ ਕਰਾਉਣ ਵਾਲੀ ਆ ਰੇ। ਆ ਆਪਣੇ ਬਾਈ ਘਰੇ ਵੀ ਜਾਨਵਰ ਹੁੰਦੇ ਆ ਹੋਰ?
ਹਾਂ ਵੀਰੇ, ਹੈਗੇ ਆ ਛੇ ਸੱਤ ਜਾਨਵਰ ਆ ਘਰੇ ਹੋਰ।
ਨੰਬਰ ਬੋਲ ਦਿਓ ਵੀਰੇ ਆਪਣਾ।
ਨੰਬਰ ਵੀਰੇ ਨੱਬੇ ਚਾਰ ਚੌਦਾਂ ਇਕਿਆਲੀ ਨੌ ਬਿਆਸੀ, ਇਕਿਆਲੀ ਨੌ ਬਿਆਸੀ।
ਨੱਬੇ ਚਾਰ ਚੌਦਾਂ। ਠੀਕ ਆ ਵੀਰੇ। ਬਾਈ ਕੋਲੇ ਹੋਰ ਬਹੁਤ ਚੰਗੇ ਬਾਈ, ਬਾਈ ਕਹਿੰਦਾ ਛੇ ਸੱਤ ਜਾਨਵਰ ਘਰੇ ਵੀ ਖੜੇ ਹੈਗੇ। ਤੇ ਬਾਈ ਬਾਈ ਨਾਲ ਕਰੋ ਕੰਟੈਕਟ। ਬਾਈ ਸਟੱਡ ਸਰਵਿਸ ਵੀ ਹੈਗੀ ਆਪਣੇ ਕੋਲ ਘੋੜਿਆਂ ਦੀ?
ਹਾਂਜੀ ਵੀਰੇ।
ਠੀਕ ਆ ਬਾਈ, ਜੇ ਕਿਸੇ ਨੇ ਕੋਈ ਘੋੜੀ ਮੇਟ ਕਰਾਉਣੀ ਆ ਬਾਈ, ਬਾਈ ਕੋਲੇ ਸਟੱਡ ਵੀ ਹੈਗੇ ਆ। ਤੇ ਆਹ ਜਾਨਵਰ ਬਾਈ ਲੈ ਕੇ ਪਹੁੰਚਿਆ ਵੀਰੇ, ਬਹੁਤ ਚੰਗੇ ਜਾਨਵਰ ਆ। ਬਸ਼ੇਰਾ ਬਾਈ ਕਹਿੰਦਾ ਸੇਲ ਕਰ ਦਾਂਗੇ। ਦੇਖੋ ਮਿੱਤਰੋ, ਕਰੋ ਕਨੈਕਟ ਵੀਰੇ ਬਾਈ ਨਾਲ, ਬਹੁਤ ਚੰਗੇ ਚੰਗੇ ਜਾਨਵਰ ਆ। ਨੰਬਰ ਬਾਈ ਆਪਣਾ ਦੁਬਾਰੇ ਬੋਲ ਦੋ ਕਰੀ।
ਨੱਬੇ ਚਾਰ ਚੌਦਾਂ ਇਕਿਆਲੀ ਨੌ ਬਿਆਸੀ।
ਠੀਕ ਆ, ਨਾਮ ਵੀਰੇ?
ਨਾਮ ਵੀਰੇ ਬਲਕਰਨ ਸਿੰਘ। ਜ਼ਿਆਦਾ ਤਾਂ ਮੋੜਾਂ ਤੋਂ ਹੀ ਵੱਜਦੇ ਆ ਅਸੀਂ, ਭਗਤੇ ਮੋੜਾਂ ਦੇ।
ਠੀਕ ਆ ਵੀਰੇ, ਠੀਕ ਆ ਬਾਈ।
ਓਕੇ ਵੀਰੇ। ਬਾਕੀ ਵੀਰੇ ਬਾਈਆਂ ਦਾ ਆ ਵੀ ਸਿਸਟਮ ਹੈਗਾ ਵੀਰੇ, ਆਹ ਘੋੜਿਆਂ ਦੇ ਨੀਰਾ ਛਾਣਨ ਵਾਸਤੇ ਵੀਰੇ, ਛਾਨਣੇ ਛੂਨਣੇ ਬਣਾਉਂਦੇ।
ਜਿਵੇਂ ਤੂੜੀ ਤੂੜੀ ਛਾਣਨ ਵਾਸਤੇ, ਨੀਰਾ ਛਾਣਨ ਵਾਸਤੇ ਆਏ ਆ ਹਨਾ।
ਠੀਕ ਆ ਵੀਰੇ।
ਇੱਥੇ ਥੱਲੇ ਆਪਣੇ ਥੱਲੇ ਰੀਣ ਆਈ ਜਾਊ, ਮੂਹਰੇ ਇੱਥੇ ਜਮਾ ਸਾਫ ਤੂੜੀ ਜਾਂ ਨੀਰਾ ਕੁਛ ਵੀ ਹੋਊ ਆਪਣਾ ਉਹ।
ਠੀਕ ਠੀਕ ਆ ਬਾਈ, ਘੋੜਿਆਂ ਵਾਸਤੇ।
ਹਾਂਜੀ, ਘੋੜਿਆਂ ਵਾਸਤੇ।
ਆਪਣਾ ਕਾਰਡ ਦਿਖਾ ਦਿਓ ਵੀਰੇ।
ਆਪਣਾ ਕਾਰਡ ਵੀਰੇ ਆ।
ਆਹ ਕਾਰਡ ਬਾਈ ਚੈੱਕ ਕਰ ਲਓ। ਬਾਕੀ ਵੀਰੇ ਦਿਖਾਇਓ ਹੋਰ ਕੀ ਕੀ ਆਪਣਾ ਸਮਾਨ।
ਹੋਰ ਵੀਰੇ ਆਪਣੇ ਬੱਕਰੀਆਂ ਹੁੰਦੀਆਂ ਘਰੇ ਰੱਖੀਆਂ ਹਨਾ, ਉਹਨਾਂ ਨੂੰ ਪੱਠੇ ਪੁੱਠੇ ਪਾਉਣ ਵਾਸਤੇ ਹਨਾ, ਖੁਰਨੀਆਂ ਵੱਡੀ ਵੀ ਆ, ਛੋਟੀ ਵੀ ਆ।
ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ,
ਤੇ ਹਨਾ ਕੁੱਤੇ ਤਾੜਨ ਵਾਸਤੇ, ਤੇ ਕੁੱਤੇ ਤਾੜਨ ਵਾਸਤੇ, ਕਬੂਤਰ ਤਾੜਨ ਵਾਸਤੇ ਆਪਣੇ ਕੋਲੇ ਪਿੰਜਰੇ ਵੀ ਹੁੰਦੇ ਆ।
ਠੀਕ ਆ ਵੀਰੇ। ਪਿੰਜਰੇ। ਬਾਕੀ ਬਾਈ ਆਹ ਕੀ ਆਈਟਮ ਆ ਵੀਰੇ?
ਇਹ ਵੀਰੇ ਆ ਹੁਣ ਜ਼ਿਆਦਾਤਰ ਹਨਾ ਘਰਾਂ ਵਿੱਚ ਉਹ ਹੁੰਦਾ ਹਨਾ, ਬੁੜੀਆਂ ਪਾਥੀਆਂ ਘੱਟ ਪੱਥਦੀਆਂ। ਇਹ ਐਂ ਰੱਖੋ ਬਸ ਪਾਥੀ, ਆਹ ਚੀਜ਼ ਉੱਪਰ ਚੱਕੀ ਜਾਊਗੀ।
ਠੀਕ ਆ, ਠੀਕ ਆ ਵੀਰੇ,
ਜਦੋਂ ਐਂ ਪੱਟ ਕੇ ਆਪਾਂ ਗਾਂਹ ਰੱਖਾਂਗੇ ਤੇ ਇੱਥੇ ਐਂ ਚੱਕ ਕੇ ਥੱਲੇ ਰੱਖੀ ਗਈ, ਜਦੋਂ ਇੱਥੇ ਪਾਥੀ ਪੱਥੀ ਜਾਊਗੀ।
ਠੀਕ ਆ ਵੀਰੇ। ਬਾਕੀ ਬਾਈ ਇਹਦਾ ਕੀ ਪ੍ਰਾਈਸ ਆ ਵੀਰੇ ਆਪਣੇ ਆਹ ਨੀਰਾ ਛਾਣਨ ਵਾਲੇ ਦਾ?
ਵੀਰੇ ਇਹਦਾ ਨੀਰਾ ਛਾਨਣ ਵਾਲੇ ਦਾ ਵੀਰੇ ਗਿਆਰਾਂ ਹਜ਼ਾਰ ਰੁਪਿਆ ਪ੍ਰਾਈਜ਼ ਆ ਵੀਰੇ।
ਠੀਕ ਆ ਵੀਰੇ। ਤੇ ਆ ਪਿੰਜਰਿਆਂ ਦਾ ਬਾਈ ਬਾਕੀ?
ਪਿੰਜਰੇ ਦਾ ਵੀਰੇ ਜਿਹੜਾ ਆਹ ਇਹ ਬਾਰਾਂ ਸੌ ਰੁਪਏ ਦਾ ਵੀਰੇ।
ਠੀਕ ਆ। ਤੇ ਬਾਈ ਇਹ ਖੁਰਨੀਆਂ ਦਾ?
ਜਿਹੜੀ ਵੀਰੇ ਨਿੱਕੀ ਖੁਰਨੀ ਆ ਇਹ ਪਊਗੀ ਪੰਦਰਾਂ ਸੌ ਰੁਪਏ, ਜਿਹੜੀ ਉਹ ਵੱਡੀ ਖੁਰਨੀ ਆ ਵੀਰੇ ਪਊਗੀ ਦੋ ਹਜ਼ਾਰ ਰੁਪਏ।
ਹਾਂਜੀ, ਠੀਕ ਆ ਵੀਰੇ। ਤੇ ਆਪਣਾ ਕਾਰਡ ਦੁਬਾਰੇ ਦਿਖਾ ਦਿਓ ਵੀਰੇ, ਬਾਈ ਨਾਲ ਕਰ ਸਕਦੇ ਹੋ ਵੀਰੇ ਕਨੈਕਟ।
ਕਾਰਡ ਵੀਰੇ ਆ। ਆਪਾਂ ਕਿਸੇ ਨੇ ਬਾਹਰ ਅੰਦਰ ਵੀ ਮੰਗਾਉਣਾ ਹੁੰਦਾ ਉਹ ਵੀ ਹੈਗਾ ਆਪਣੇ ਕੋਲ।
ਠੀਕ ਆ। ਡਿਲੀਵਰੀ ਬਾਈ ਆਲ ਇੰਡੀਆ ਬਾਈ ਕਹਿੰਦਾ ਅਵੇਲੇਬਲ ਆ, ਤੇ ਕਰੋ ਬਾਈ ਕੰਟੈਕਟ ਬਾਈ ਨਾਲ।
ਹਾਂ, ਆਲ।
ਬਾਈ ਕੋਲੇ ਵੀਰੇ ਬਾਈ ਘੋੜੀਆਂ ਵੀ ਰੱਖਦਾ, ਘੋੜੀਆਂ ਘੋੜੀਆਂ ਵਾਸਤੇ ਕੋਈ ਵੀ ਜਾਣਕਾਰੀ ਲੈਣੀ ਆ ਵੀਰੇ, ਉਹ ਵੀ ਬਾਈ ਨਾਲ ਕਨੈਕਟ ਕਰ ਸਕਦੇ ਆ। ਤੇ ਜੇ ਕਿਸੇ ਨੇ ਬਾਈ ਇਦਾਂ ਦਾ ਕੋਈ ਆ ਛਾਨਣਾ ਵਗੈਰਾ ਲੈਣਾ ਹੈਗਾ ਬਾਈ, ਖੁਰਨੀ ਲੈਣੀ ਆ, ਉਹ ਵੀ ਵੀਰੇ ਬਾਈ ਨਾਲ ਕਰੋ ਕਨੈਕਟ। ਓਕੇ ਬਾਈ, ਧੰਨਵਾਦ ਜੀ।
ਓਕੇ ਬਾਈ, ਧੰਨਵਾਦ।